ਤੁਹਾਨੂੰ ਇੱਕ ਗੱਲ ਪੁੱਛਣੀ ਸੀ। ਰਿਕਾਰਡਿੰਗ ਹੁੰਦੀ ਵੀ ਆ, ਦੇਖ ਲਓ।
ਰੁਕ ਜਾਓ ਹਜੇ।
ਇਹ ਗੱਲ ਪੁੱਛਣੀ ਸੀ।
ਰੁਕ ਜਾਓ। ਜਦੋਂ ਉੱਥੇ ਆਣਾ, ਨੋਟੀਫਿਕੇਸ਼ਨ ਦੀ ਆਵਾਜ਼ ਆਉਣੀ ਉਦੋਂ।
ਇੱਕ ਐਪ ਡਾਊਨਲੋਡ ਕੀਤਾ।
ਐਪ ਨਹੀਂ ਡਾਊਨਲੋਡ ਕੀਤਾ।
ਕੀ ਕੀਤਾ?
WhatsApp ਤੇ ਕੁਛ ਭੇਜਿਆ ਹੁੰਦਾ।
ਤੁਸੀਂ ਨੰਗੇ ਹੀ ਬੈਠੇ ਨੇ।
ਆਇਆ?
ਆਇਆ ਨਹੀਂ?
ਚਲੋ, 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 ਤੁਸੀਂ ਕਰੋ, ਕੰਟੀਨਿਊ ਕਰੋ।
Happy birthday to you. Happy birthday to you. Happy birthday to you.
ਉਹ ਅੱਜ ਬਰਥਡੇ ਆ ਮੇਰਾ।
Happy birthday to you. ਆਹ ਤੁਹਾਡੀ ਫੇਵਰੇਟ ਡਰਿੰਕ।
ਇਹ ਕਦੋਂ ਲਿਆਂਦੀ ਆ?
ਇਹ ਮੋਹਿਤ ਰੋਹਨ ਤੋਂ ਮੰਗਾਈਆਂ। ਮੋਹਿਤ ਰੋਹਨ ਦਾ ਪਲਾਨ ਸੀਗਾ, ਇਹਨਾਂ ਦੋਨਾਂ ਦਾ ਪਲਾਨ ਸੀਗਾ।
Thank you, thank you, thank you.
Gift ਤੁਹਾਡਾ ਸੀ।
Thank you, thank you. ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਇਹ ਜਨਮ ਦਿਨ ਹੈ ਮੇਰਾ।
ਗਿਫਟ ਅਸੀਂ ਉਹ ਵੀ ਖਾ ਲਾਂਗੇ।
ਇਹ 23 ਤਰੀਕ ਹੋ ਗਈ ਆ? ਉਹ 23 ਤਰੀਕ ਹੋ ਗਈ। 11ਵਾਂ ਮਹੀਨਾ ਚੱਲਦਾ ਪਿਆ।
ਹਾਂਜੀ।
ਉਹ ਲੈ। Happy birthday to me, happy birthday to me. ਕੱਪੜੇ ਨਹੀਂ ਪਾਏ ਹੈਗੇ, ਕੱਪੜੇ ਪਾ ਲੈਣ ਦੋ। ਟੀ-ਸ਼ਰਟ ਪਾ ਲੈਂਦਾ।
ਪਾਪਾ ਤਾਂ ਪਬਜੀ ਵਿੱਚ ਲੱਗੇ ਹੋਏ। ਤੁਹਾਨੂੰ ਸ਼ੱਕ ਨਹੀਂ ਪਿਆ ਕਿ ਮੰਮਾ ਹੈ ਨਾ 4 ਵਜੇ ਉੱਠਣ ਦੀ ਗੱਲ ਕਰਦੇ ਆ, 12 ਵਜੇ ਸੌਂਦੇ ਆ।
ਚਲੋ ਵੀ।
ਗੱਲ ਕੀ ਹੈ?
Happy birthday to me, happy birthday to me. ਮੈਂ ਅੱਜ 36 ਸਾਲ ਦਾ ਹੋ ਗਿਆ।
ਨਹੀਂ ਲਾਇਆ। ਹਲੋ। ਆ ਵੀ ਸਹੀ ਨਹੀਂ ਆ।
ਪਲੈਨਿੰਗ ਰੋਹਨ ਹੋ ਗਈ।
Thank you. Thank you. Thank you.
ਤੁਸੀਂ ਆਪਣੀ ਪੀਓ। ਆ ਲੈ ਕੇ ਆਇਆ, ਕਹਿੰਦਾ ਪਾਪਾ ਦੀ ਫੇਵਰੇਟ ਹੈ।
My favorite Sting, Sting Gold.
Tasty ਹੋ ਗਿਆ।
Oh. Happy birthday to me.
Happy birthday to you.
ਲੱਗੀ ਲੱਗੀ ਆ ਯਾਰ। ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਕੈਮਰਾ ਵੀ ਨਹੀਂ ਸਾਫ਼ ਕੀਤਾ ਹੈਗਾ। ਹਾਂਜੀ, ਹੁਣ ਦੇਖੋ।
ਹੁਣ ਆਂਦੀ ਪਈ ਹੈ ਕਲੀਅਰ।
ਜਨਮ ਦਿਨ ਦੀਆਂ ਮੈਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਜਨਮ ਦਿਨ ਸੀਗਾ ਤੇ ਮੈਨੂੰ ਪਤਾ ਹੀ ਨਹੀਂ ਹੈਗਾ। ਅੱਜ ਮੈਂ 36 ਸਾਲਾਂ ਦਾ ਹੋ ਗਿਆ ਜੀ। 36 ਸਾਲਾਂ ਦਾ ਨਹੀਂ, 35 ਸਾਲਾਂ ਦਾ ਹੋ ਗਿਆ।
30 ਦੇ ਹੋਏ ਆ।
35 ਸਾਲਾਂ ਦਾ ਹੋ ਗਿਆ, 35 ਸਾਲਾਂ ਦਾ।
30 ਸਾਲਾਂ ਦਾ ਹੋਇਆ।
ਤੇ ਯਾਰ, ਤੁਹਾਡੇ ਵਾਸਤੇ ਥੋੜੀ, ਮੇਰੇ ਵਾਸਤੇ ਮੰਗਾਈ ਹੈ।
ਇੱਧਰ ਵੀ।
ਇੱਧਰ ਵੀ ਦਿਓ।
ਇੱਧਰ ਦੇ ਦਿਓ, ਨਹੀਂ, ਇੱਧਰ ਨਹੀਂ ਦਿੱਤਾ। ਚਲੋ ਠੀਕ ਹੈ ਜੀ, ਬਸ ਇੰਨਾ ਕੁ ਹੀਗਾ ਵੀ ਬਰਥਡੇ ਵਿਸ਼ ਕੀਤਾ ਜੀ।
ਢੱਕਣ ਲਾ ਲਾ।
ਸਰਪ੍ਰਾਈਜ਼ ਦਿੱਤਾ ਜੀ, ਮੈਨੂੰ ਪਤਾ ਨਹੀਂ ਸੀਗਾ ਇਹਨਾਂ ਨੇ ਮੁੜ ਕੇ ਪੇਸਟਰੀਆਂ ਮੰਗਾਈਆਂ ਪਈਆਂ ਸੀ। ਤੇ ਚਲੋ, happy birthday to me. Bye bye.